ਹਾਂਜੀ ਬਾਬਾ ਜੀ, ਜਿੱਦਾਂ ਤੁਹਾਡੇ ਨਾਲ ਬਹੁਤ ਇੱਕ ਅ, ਸੰਗਤ ਜਿਹੜੀ ਜੁੜੀ ਹੋਈ ਆ ਤੇ ਨਾਲ ਨਾਲ ਤੁਸੀਂ ਆਪਣਾ ਜਿਹੜਾ ਇੱਕ ਬਿਜ਼ਨਸ ਵੀ ਚਲਾ ਰਹੇ ਪਏ ਆ, ਵੀ ਕੀ ਕਹਿਣਾ ਤੁਹਾਡਾ?
ਜੀ ਜੀ ਦੇਖੋ, ਕਹਿਣਾ ਕੁਛ ਨਹੀਂ ਜੀ, ਕਹਿਣਾ ਤਾਂ ਇਹੀ ਆ, ਮੈਂ ਤਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਜਿੱਦਾਂ ਜਿੱਦਾਂ ਹਰ ਪ੍ਰਾਣੀ ਪਰਮਾਤਮਾ ਦਾ ਨਾਂ ਜਪਦਾ, ਆਪਾਂ ਕੋਈ ਇਕੱਲੇ ਨਹੀਂ ਜਪ ਰਹੇ, ਸਾਰੇ ਜਿੰਨਾ ਵੀ ਸਮੇਂ ਆ ਕਰ ਰਹੇ ਆ, ਜਿੱਥੇ ਜਿੱਥੇ ਪਰਮਾਤਮਾ ਨੇ ਕਿਸੇ ਨੇ ਡਿਊਟੀ ਲਾਈ ਆ ਲਾਉਣੀ ਚਾਹੀਦੀ। ਪਰ ਜਿਸ ਤਰ੍ਹਾਂ ਆਪਣੇ ਕੋਲ ਸੰਗਤ ਆਉਂਦੀ ਆ, ਉਹਦੀ ਵੀ ਆਪਾਂ ਦੇਖ ਰੇਖ ਕਰਦੇ ਆ, ਮੰਦਰ ਦੀ ਵੀ ਦੇਖ ਰੇਖ ਕਰਦੇ ਆ, ਸੰਗਤ ਨੂੰ ਵੀ ਸਮਾਂ ਦਿੰਦੇ ਹਾਂ, ਲੇਕਿਨ ਸਾਡਾ ਇੱਕ ਪਰਿਵਾਰ ਵੀ ਹੈ ਨਾ ਪਰਸਨਲ ਆਪਣਾ, ਉਹਨੂੰ ਚਲਾਉਣੇ ਵਾਸਤੇ ਵੀ ਤਾਂ ਕੁਛ ਨਾ ਕੁਛ ਕਰਨਾ ਪੈਣਾ। ਇਹ ਤਾਂ ਹੈ ਨਹੀਂ ਵੀ ਆਪਾਂ ਜਿਹੜੀਆਂ ਸੰਗਤਾਂ ਆਪਾਂ ਨੂੰ ਪੈਸੇ ਦੇਣ ਤੇ ਫਿਰ ਆਪਾਂ ਉਹਨਾਂ ਦਾ ਪ੍ਰਸ਼ਾਦਾ ਪਾਣੀ ਛਕੀਏ। ਆਪਾਂ ਮਿਹਨਤ ਕਰ ਰਹੇ ਹਾਂ ਜੀ। ਇੱਥੇ ਮੇਰੇ ਦੁਕਾਨ ਦੇ ਉੱਤੇ ਮਿਸਜ ਬਹਿੰਦੇ ਜੀ ਬੀਬੀ ਬਲਵਿੰਦਰ ਕੌਰ ਜੀ, ਇਹਨਾਂ ਨੇ ਬੰਦੇ ਰੱਖੇ ਹੋਏ ਜੀ ਕੰਮ ਕਰਨੇ ਵਾਸਤੇ। ਜਿੰਨਾ ਸਮਾਂ ਹੋ ਸਕੇ ਥੋੜ੍ਹਾ ਬਹੁਤਾ ਇੱਥੇ ਚੱਕਰ ਮਾਰਨਾ ਪੈਂਦਾ, ਹਿਸਾਬ ਕਿਤਾਬ ਲੈਣਾ ਪੈਂਦਾ, ਬਾਕੀ ਸਾਰਾ ਬੰਦੇ ਸੰਭਾਲ ਲੈਂਦੇ ਆ ਕੰਮ। ਇਹਦੇ ਨਾਲ ਜਿਹੜੀ ਇਨਕਮ ਬਣਦੀ ਆ, ਜਿਵੇਂ ਮੈਂ ਖੁਦ ਵੀ ਕੋਠੀਆਂ ਬਣਾ ਬਣਾ ਕੇ ਛੋਟਾ ਮੋਟਾ ਪਲਾਟ ਲੈ ਕੇ ਉਹਨੂੰ ਸੇਲ ਕਰ ਦਿੰਦਾ ਜੀ, ਅਤੇ ਜੇ ਕਿਤੇ ਵਿਕੇ ਚਾਰ ਪੈਸੇ ਵੱਧ ਦੇ ਕਿਤੇ ਅਸੀਂ ਵੇਚ ਦੇਈਦਾ। ਜਿਹੜਾ ਉਹਦੇ ਨਾਲ ਵਾਧਾ ਹੋਵੇ ਉਹਦੇ ਵਿੱਚੋਂ ਹੀ ਅਸੀਂ ਆਪਣੀ ਮਿਹਨਤ ਦੇ ਵਿੱਚੋਂ ਹੀ ਅਸੀਂ ਮੇਲਾ ਵੀ ਕਰਾਉਂਦੇ ਹਾਂ ਜੀ, ਸੰਗਤਾਂ ਆਈਆਂ ਗਈਆਂ ਨੂੰ ਚਾਹ ਪਾਣੀ ਦਾ ਪ੍ਰਬੰਧ, ਰੋਟੀ ਦਾ ਪ੍ਰਬੰਧ ਵੀ ਕਰਦੇ ਹਾਂ ਅਤੇ ਆਪਣਾ ਪਰਿਵਾਰ ਵੀ ਚਲਾਉਂਦੇ ਹਾਂ ਜੀ। ਬਾਕੀ ਦੇਖੋ, ਜਿੰਨੇ ਵੀ ਧਰਤੀ ਦੇ ਡਰਾਈਵਰ ਆਏ ਆ ਹਨਾ, ਮਿਹਨਤ ਕਰਨੀ, ਮਿਹਨਤ ਦਾ ਸੰਦੇਸ਼ਾ ਤਾਂ ਸਾਰਿਆਂ ਦਿੱਤਾ। ਇਸ ਕਰਕੇ ਸਾਰੇ ਸਾਧੂ ਸੰਤਾਂ ਨੂੰ ਆਪਣੇ ਪਰਿਵਾਰ ਨੂੰ ਚਲਾਉਣੇ ਲਈ, ਆਪਣਾ ਬਾਕੀ ਕਾਰੋਬਾਰ ਚਲਾਉਣੇ ਲਈ ਜਿਸ ਤਰ੍ਹਾਂ ਦਾ ਵੀ ਕੋਈ ਕੰਮ ਆਉਂਦਾ ਹੋਵੇ ਉਸ ਤਰ੍ਹਾਂ ਕਰਨਾ ਚਾਹੀਦਾ। ਇਹ ਪਰਮਾਤਮਾ ਦੀ ਇਹ ਵੀ ਤਾਂ ਕਿਰਪਾ ਹੀ ਹੈ ਕਿ ਸਾਨੂੰ ਉਹਨੇ ਰੁਜ਼ਗਾਰ ਵੀ ਦਿੱਤਾ। ਜਿੱਥੇ ਸੰਗਤਾਂ ਦੀ ਸੇਵਾ ਦਿੱਤੀ ਆ, ਉੱਥੇ ਸਾਨੂੰ ਉਹਨੇ ਰੁਜ਼ਗਾਰ ਦੇ ਕੇ ਵੀ ਨਵਾਜਿਆ, ਇਨਕਮ ਦਾ ਸਾਧਨ ਵੀ ਦਿੱਤਾ ਹੈ। ਅਸੀਂ ਉਸ ਪਰਮਾਤਮਾ ਦਾ ਬਹੁਤ ਧੰਨਵਾਦ ਕਰਦੇ ਹਾਂ।
ਬਾਬਾ ਜੀ, ਜਿੱਦਾਂ ਲੋਕ ਕਹਿ ਦਿੰਦੇ ਆ ਵੀ ਬਾਬਿਆਂ ਦਾ ਕੰਮ ਕਰਨ ਦੀ ਲੋੜ ਨਹੀਂ, ਬਾਬਿਆਂ ਤੋਂ ਪੈਸਾ ਬੜਾ ਆਉਂਦਾ ਆ, ਵੀ ਕੀ ਕਹਿਣਾ ਤੇ?
ਜੀ। ਦੇਖੋ, ਜੇ ਲੋਕਾਂ ਨੂੰ ਲੱਗਦਾ ਕਿ ਬਾਬਿਆਂ ਨੂੰ ਵਾਕਿਆ ਹੀ ਕੰਮ ਕਰਨੇ ਦੀ ਲੋੜ ਨਹੀਂ, ਤੇ ਫਿਰ ਲੋਕਾਂ ਨੂੰ ਪ੍ਰਬੰਧ ਕਰਨੇ ਚਾਹੀਦੇ ਆ ਬਾਬਿਆਂ ਦੇ। ਲੋਕਾਂ ਨੂੰ ਖੁੱਲ੍ਹ ਕੇ ਮੂਹਰੇ ਆਉਣਾ ਚਾਹੀਦਾ ਹਨਾ। ਸਾਰੇ ਸਾਧੂ ਸੰਤ ਜਿੰਨੇ ਵੀ ਆ ਪੰਜਾਬ ਦੇ ਵਿੱਚ, ਉਹਨਾਂ ਦਾ ਹਾਲ ਤਾਂ ਜਾਣੋ। ਕਈਆਂ ਨੇ ਤਾਂ ਵਿਚਾਰਿਆਂ ਨੇ ਆਪਣੇ ਮੇਲੇ ਕਰਾਉਣੇ ਲਈ ਹਨਾ, ਕੋਈ ਗੁੱਸਾ ਨਾ ਕਰੇ, ਗਲਤੀ ਫਲਤੀ ਮਾਫ। ਮੈਂ ਕਾਫੀ ਡੇਰਿਆਂ ਦੇ ਵਿੱਚ, ਕਾਫੀ ਮੰਦਰਾਂ ਦੇ ਵਿੱਚ ਜਾਣਾ ਆਉਣਾ ਮੇਰਾ ਲੱਗਾ ਹੀ ਰਹਿੰਦਾ। ਮਹੀਨੇ ਦੇ ਤਕਰੀਬਨ ਤਕਰੀਬਨ ਵੀਹ ਦਿਨ ਤਾਂ ਮੈਂ ਲੋਕਾਂ ਨਾਲ ਹੀ ਵਿਸਰਦਾ ਜੀ।
ਤੇ ਸੰਗਤਾਂ ਨਾਲ ਮੇਰਾ ਵਾਹ ਪੈਂਦਾ ਰਹਿੰਦਾ। ਕੋਈ ਬੋਲ ਕੇ ਥੋੜ੍ਹੀ ਵਿਚਾਰਾ ਦੱਸੇਗਾ ਆਪਣਾ ਢਿੱਡ ਕੌਣ ਚੱਕਦਾ, ਆਪਣਾ ਝੱਗਾ ਚੱਕ ਕੇ ਆਪਣਾ ਢਿੱਡ ਕੌਣ ਨੰਗਾ ਕਰੇ। ਬਹੁਤੇ ਸਾਧੂ ਸੰਤ ਜਿਹੜੀਆਂ ਸੰਗਤਾਂ ਕਹਿੰਦੀਆਂ ਹਨ ਕਿ ਬਾਬਿਆਂ ਕੋਲ ਤਾਂ ਪੈਸਾ ਬਹੁਤ ਆ, ਕਈਆਂ ਨੇ ਤਾਂ ਵਿਚਾਰਿਆਂ ਨੇ ਆਪਣੇ ਘਰ-ਬਾਰ ਗਿਰਵੀ ਕਰ ਦਿੱਤੇ। ਜਿੱਥੇ ਪੈਸੇ ਦਾ ਇਨਕਮ ਹੈ ਹੀ ਨਹੀਂ, ਖਰਚਾ ਹੈਗਾ, ਟਾਈਮ ਪਾਸ ਹੋ ਰਿਹਾ। ਇਸ ਕਰਕੇ ਬਾਬਿਆਂ ਕੋਲ ਬਹੁਤ ਪੈਸਾ, ਇਹ ਕਹਿਣੇ ਨੂੰ ਬਹੁਤ ਚੰਗੀ ਗੱਲ ਆ। ਤਾਂ ਸ਼ਾਇਦ ਬਾਬੇ ਵੀ ਇਹੀ ਸੋਚਦੇ ਹੋਣ ਕਿ ਇਸ ਦੇਸ਼ ਵਾਲਿਆਂ ਕੋਲ ਬਹੁਤ ਪੈਸਾ ਆ, ਸੰਗਤਾਂ ਕੋਲ ਬਹੁਤ ਪੈਸਾ ਆ, ਪਿੰਡ ਵਾਲਿਆਂ ਕੋਲ ਬਹੁਤ ਪੈਸਾ ਆ। ਬਾਬਿਆਂ ਨੂੰ ਵੀ ਲੱਗਦਾ ਹੋਣਾ ਕਿ ਉਹਨਾਂ ਦੇ ਰਿਸ਼ਤੇਦਾਰ ਤਾਂ ਸਾਰੇ ਅਮੀਰ ਆ, ਪਰ ਯਾਰ ਇਹ ਬਾਬੇ ਹੀ ਸੋਚਦੇ ਹੋਣੇ ਕਿ ਅਸੀਂ ਬਹੁਤ ਗਰੀਬ ਆ। ਇਹ ਤਾਂ ਸੰਸਾਰ ਦੇ ਭਰਮ ਭੁਲੇਖੇ ਆ ਜੀ, ਇਹ ਤਾਂ ਉਹ ਪਰਮ ਪਿਤਾ ਪਰਮਾਤਮਾ ਹੀ ਜਾਣਦਾ। ਤਾਂ ਜੇ ਫਿਰ ਬਾਬਿਆਂ ਕੋਲ ਬਹੁਤ ਪੈਸਾ ਹੋਵੇ ਤਾਂ ਮੇਰੇ ਪਿੰਡ ਵਾਲੇ, ਮੇਰੇ ਪਰਿਵਾਰ ਵਾਲੇ, ਮੇਰੇ ਰਿਸ਼ਤੇਦਾਰ, ਆਸ ਪੜੋਸ ਇਲਾਕਾ ਪੂਰਾ ਜਾਣਦਾ ਕਿ ਆਪਾਂ ਜਦੋਂ ਦੇ ਵੀ ਲਾਈਨ 'ਚ ਪਏ ਆ, ਮਿਹਨਤ ਤਾਂ ਕਦੀ ਛੱਡੀ ਨਹੀਂ। ਮੈਨੂੰ ਤਾਂ ਕਈ ਲੋਕ ਪੁੱਛਦੇ ਆ ਕਿ ਬਾਬਾ ਜੀ ਤੁਸੀਂ ਜਾਂ ਤਾਂ ਸਾਧੂ ਸੰਤ ਹੋ, ਮੇਰੇ ਤਾਂ ਪਿੰਡ ਵਾਲੇ ਹੀ ਮੇਰੇ ਤੋਂ ਪੁੱਛਦੇ ਰਹਿੰਦੇ ਕਿ ਤੁਹਾਨੂੰ ਕੰਮ ਕਰਨੇ ਦੀ ਕੀ ਲੋੜ ਹੈ। ਪਰ ਕਈ ਦੇਖ ਕੇ ਇਹ ਵੀ ਹੈਰਾਨ ਪਰੇਸ਼ਾਨ ਹੁੰਦੇ ਕਿ ਬਾਬਾ ਜੀ ਬਹੁਤ ਜ਼ਿਆਦਾ ਮਿਹਨਤ ਕਰਦੇ। ਬਾਕੀ ਗੱਲਾਂ ਆ ਜੀ, ਗੱਲਾਂ ਕਿਆਫੇ ਜਿੰਨੇ ਮਰਜ਼ੀ ਲਾਈ ਜਾਓ, ਬਸ ਲਾ ਪਾ ਕੇ ਕਹਿਣਾ ਇਹ ਆ ਕਿ ਕਿਰਤ ਕਮਾਈ ਕਰਕੇ ਆਪਣੇ ਪਰਿਵਾਰ ਨੂੰ ਪਾਲੋ, ਹੱਕ ਹਲਾਲ ਦੀ ਰੋਟੀ ਖਾਓ। ਅਗਰ ਸੰਗਤਾਂ ਦਾ ਪੈਸਾ ਖਾ ਕੇ ਅਮੀਰ ਬਣਨਾ, ਸੰਗਤਾਂ ਦਾ ਪੈਸਾ ਹੀ ਜਿੱਥੇ ਕਿੱਥੇ ਜ਼ਰੂਰਤ ਸੰਗਤ ਦੇ ਪੈਸੇ ਨਾਲ ਹੀ ਪੂਰੀ ਕਰਨੀ, ਤੇ ਫਿਰ ਜੇ ਸੰਗਤਾਂ ਨੇ ਪੈਸੇ ਨਾ ਦਿੱਤੇ ਫਿਰ ਕੀ ਕਰੂੰਗੇ? ਕਿੰਨਾ ਚਿਰ ਕਿਸੇ ਦਾ ਕੋਈ ਬੋਝ ਚੱਕੇਗਾ? ਸਮਾਂ ਇਸ ਤਰ੍ਹਾਂ ਦਾ ਚੱਲ ਰਿਹਾ ਕਿ ਸਾਰਿਆਂ ਦਾ ਘਰੋਂ ਘਰੀ ਗੁਜ਼ਾਰਾ ਬਹੁਤ ਔਖਾ ਹੈ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਦੇਖੋ, ਉੱਥੇ ਜਿੰਨੇ ਪਰਿਵਾਰ ਘਰ ਦੇ ਜੀਵ ਮੈਂਬਰ ਆ, ਉਨੇ ਕੰਮ ਕਰਨ ਦੌੜਦੇ ਆ, ਉਹਨਾਂ ਕੋਲ ਇੱਕ ਮਿੰਟ ਦਾ ਟਾਈਮ ਨਹੀਂ, ਤਾਂ ਜਾ ਕੇ ਉਹਨਾਂ ਦੇ ਘਰ ਦਾ ਗੁਜ਼ਾਰਾ ਹੁੰਦਾ। ਤੇ ਆਪਾਂ ਵਿਹਲੇ ਬੈਠ ਕੇ ਕਿੰਨਾ ਚਿਰ ਗੁਜ਼ਾਰਾ ਕਰਾਂਗੇ, ਕਿੰਨਾ ਚਿਰ ਦੂਸਰਿਆਂ ਤੇ ਬੋਝ ਬਣਾਂਗੇ? ਸੰਗਤਾਂ ਦਾ ਸੰਯੋਗ ਅਗਰ ਮਿਲਦਾ ਹੈ ਤੇ ਲੈ ਲੈਣਾ ਚਾਹੀਦਾ, ਲੇਕਿਨ ਮਜਬੂਰ ਕਰਕੇ ਕਿਸੇ ਤੋਂ ਕੋਈ ਫਾਇਦਾ ਨਹੀਂ ਲੈਣਾ ਚਾਹੀਦਾ। ਆਪਣੇ ਤਨ ਤੋਂ, ਮਨ ਤੋਂ ਕਰਮ ਕਰਕੇ ਜੋ ਵੀ ਹਾਸਲ ਹੁੰਦਾ, ਮਿਹਨਤ ਕਰਕੇ ਪ੍ਰਾਪਤ ਕਰੋ, ਇਹਦੇ ਬਹੁਤ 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 ਖੁਸ਼ੀਆਂ।
ਬਾਬਾ, ਜਿੱਦਾਂ ਤੁਹਾਡੇ ਸਾਲ ਦੇ ਵਿੱਚ ਤਿੰਨ ਤੋਂ ਚਾਰ ਪ੍ਰੋਗਰਾਮ ਜਿਹੜੇ ਹੁੰਦੇ ਆ ਅਤੇ ਵੱਡੀ ਗਿਣਤੀ ਵਿੱਚ ਸੰਗਤ ਆਉਂਦੀ ਆ, ਸੰਗਤ ਬਾਹਰੋਂ ਵੀ ਆਉਂਦੀ ਆ, ਫਿਰ ਤੁਹਾਡਾ ਮੇਲਾ ਵੀ ਜਿਹੜਾ ਕਾਫੀ ਵੱਡਾ ਹੁੰਦਾ ਅਤੇ ਉਹ ਉਸ ਨੂੰ ਲੈ ਕੇ ਫਿਰ ਜਗ੍ਹਾ ਵਾਲੀ ਮੇਲੇ ਵਾਲੀ ਥਾਂ, ਫਿਰ ਲੋਕਾਂ ਦੇ ਰਹਿਣ ਦਾ ਪ੍ਰਬੰਧ ਅਤੇ ਉੱਤੋਂ ਲੰਗਰ ਦਾ ਪ੍ਰਬੰਧ, ਉਹ ਫਿਰ ਕਿਸ ਤਰ੍ਹਾਂ ਚੱਲਦਾ?
ਜੀ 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 ਜੀ। ਦੇਖੋ ਜੀ, ਦਾ ਜੀਵ ਕੋਈ ਧਰਤੀ ਤੇ ਆਉਂਦਾ ਹਨਾ, ਮਹਾਰਾਜ ਨੇ ਬਾਣੀ 'ਚ ਲਿਖਿਆ, ਪੜ੍ਹ ਕੇ ਦੇਖਿਓ ਮਹਾਰਾਜ ਕੀ ਫਰਮਾਉਂਦੇ ਆ ਕਿ ਪਹਿਲੇ ਬਣੀ ਬਾਅਦ ਮੇ ਬਣਾ ਸਰੀਰ। ਮਹਾਰਾਜ ਕਹਿੰਦੇ ਬੰਦਾ ਤਾਂ ਦੁਨੀਆ ਤੇ ਬਾਅਦ 'ਚ ਪੈਦਾ ਹੁੰਦਾ, ਉਹਦੇ ਖਾਣੇ ਪੀਣੇ ਦਾ ਪ੍ਰਬੰਧ, ਉਹਦੇ ਰਹਿਣੇ ਦਾ ਪ੍ਰਬੰਧ, ਉਹਦੀ ਪਰਵਰਿਸ਼ ਦਾ ਪ੍ਰਬੰਧ ਤਾਂ ਉਹ ਪਹਿਲਾਂ ਹੀ ਕਰਕੇ ਬੈਠਾ ਹੁੰਦਾ। ਇਹ ਤਾਂ ਸਾਰਾ ਕੁਝ ਪਰਮਾਤਮਾ ਹੀ ਕਰਦਾ।
ਜਿੱਦਾਂ ਜਿੱਦਾਂ ਏਜ ਬੀਤਦੀ ਆ, ਜਿੱਦਾਂ ਜਿੱਦਾਂ ਡਿਊਟੀਆਂ ਲੱਗਦੀਆਂ, ਉਹ ਸਾਰੀਆਂ ਡਿਊਟੀਆਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਪਰਮਾਤਮਾ ਆਪ ਆ ਕੇ ਪੂਰੀਆਂ ਕਰਦਾ। ਜਿੱਥੇ ਇੰਨੀਆਂ ਸੰਗਤਾਂ ਦਾ ਪ੍ਰਬੰਧ ਹੁੰਦਾ, ਉਹਨਾਂ ਦੇ ਰਹਿਣੇ ਦਾ ਪ੍ਰਬੰਧ ਵੀ ਪਰਮਾਤਮਾ ਨੇ ਕੀਤਾ ਹੈ। ਅਸੀਂ ਕੀ ਕਰਨਾ ਜੀ? ਅਸੀਂ ਕੁਛ ਹੀ ਨਹੀਂ ਕਰਨੇ ਜੋਗੇ। ਮੇਲਾ ਕਰਾਉਣੇ ਵਾਸਤੇ ਜਗ੍ਹਾ ਤਕਰੀਬਨ ਢਾਈ ਤਿੰਨ ਖੇਤ ਹੈ ਜੀ ਜਿੱਥੇ ਮੇਲਾ ਹੁੰਦਾ। ਗੱਡੀਆਂ ਖੜ੍ਹੇ ਕਰਨੇ ਦਾ ਪ੍ਰਬੰਧ ਅਸੀਂ ਲੋਕਾਂ ਦੀਆਂ ਮੁਸ਼ਕਲਾਂ ਨੂੰ ਦੇਖਦੇ ਹੋਏ ਸਾਰਾ ਕੁਛ ਆਪਣੀ ਜਗ੍ਹਾ 'ਤੇ ਕਰਾਈਦਾ ਜੀ। ਦੁਕਾਨਾਂ ਆਪਣੀਆਂ ਜਗ੍ਹਾ 'ਤੇ ਲੱਗਦੀਆਂ ਜੀ, ਗੱਡੀਆਂ ਦਾ ਪ੍ਰਬੰਧ ਆਪਣੀ ਜਗ੍ਹਾ ਦੇ ਅੰਦਰ ਕਰੀਦਾ। ਸੰਗਤਾਂ ਦੇ ਰਹਿਣੇ ਦਾ ਪ੍ਰਬੰਧ ਅਲੱਗ-ਅਲੱਗ ਤਰ੍ਹਾਂ ਕਮਰੇ ਬਣ ਚੁੱਕੇ ਜੀ, ਜੋ ਕਿ ਅਸੀਂ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਕੇ ਬਣਾਏ ਆ। ਸਾਡੇ ਬੱਚੇ ਆ ਜੀ, ਉਹ ਵੀ ਕੰਮ ਕਰਦੇ ਆ। ਮੇਰੇ ਤਿੰਨ ਪੁੱਤਰ ਹਨ, ਉਹ ਵੀ ਕੰਮ ਕਰਦੇ ਆ, ਉਹਨਾਂ ਦਾ ਵੀ ਬਹੁਤ ਵੱਡਾ ਸੰਯੋਗ ਆ। ਮੇਰੀ ਬੇਟੀ ਆ ਬਾਹਰ, ਉਹਦਾ ਵੀ ਬਹੁਤ ਵੱਡਾ ਸੰਯੋਗ ਆ। ਇੱਥੇ ਵਾਲੀ ਬੇਟੀ ਦਾ ਵੀ ਬਹੁਤ ਵੱਡਾ ਸੰਯੋਗ ਆ। ਮੇਰੀ ਮਿਸਜ ਦਾ ਸਾਰਿਆਂ ਨਾਲੋਂ ਵੱਡਾ ਸੰਯੋਗ ਹੈ ਜੀ। ਸਾਰਾ ਜੀਵਨ ਅਸੀਂ ਜੁੜ ਕੇ ਕੱਢਿਆ ਜੀ, ਇੱਕ ਦੂਸਰੇ ਦੀ ਸਲਾਹ ਨਾਲ ਚੱਲਦੇ ਹਾਂ। ਇਸ ਬਿਜ਼ਨਸ ਦੇ ਵਿੱਚੋਂ, ਕੱਪੜੇ ਦੇ ਬਿਜ਼ਨਸ ਦੇ ਵਿੱਚੋਂ ਜਿਹੜਾ ਪੈਸਾ ਬਣਦਾ ਉਹ ਵੀ ਸਾਡੇ ਕੋਲ ਹੁੰਦਾ ਜੀ। ਬੱਚੇ ਜੋ ਕਮਾਉਂਦੇ ਆ ਮਾੜਾ ਮੋਟਾ, ਉਹ ਵੀ ਸਾਡੇ ਕੋਲ ਹੈਂਡ ਓਵਰ ਕਰਦੇ ਆ। ਬਾਕੀ ਸਾਰਾ ਸਾਡਾ ਪਰਿਵਾਰ ਇਕੱਠਾ, ਰੋਟੀ ਸਾਡੀ ਇਕੱਠੀ, ਕਮਾਈ ਸਾਡੀ ਇਕੱਠੀ। ਅਸੀਂ ਜਿੰਨਾ ਵੀ ਸਲਾਹ ਮਸ਼ਵਰੇ ਨਾਲ ਚੱਲਦੇ ਹਾਂ। ਪ੍ਰਬੰਧ ਸਾਰੇ ਮਾਲਕ ਨੇ ਕਰਨੇ ਆ ਜੀ। ਸੰਗਤਾਂ ਦੇ ਸਹਿਯੋਗ ਨਾਲ ਵੀ ਹੁੰਦੇ ਆ, ਸੰਗਤਾਂ ਵੀ ਸਹਿਯੋਗ ਕਰਦੀਆਂ, ਦੇਸ਼ ਵਿਦੇਸ਼ ਦੀਆਂ ਸੰਗਤਾਂ ਵੀ ਸਹਿਯੋਗ ਕਰਦੀਆਂ, ਇਹ ਤੋਂ ਅਸੀਂ ਇਨਕਾਰੀ ਨਹੀਂ ਕਰਦੇ। ਲੇਕਿਨ ਜਿਹੜੀਆਂ ਦੇਸ਼ ਵਿਦੇਸ਼ ਤੋਂ ਸੰਗਤਾਂ ਆਉਂਦੀਆਂ, ਉਹਨਾਂ ਨੂੰ ਮੋਸਟ welcome. ਬੜੇ ਲੰਬੇ ਸਮੇਂ ਤੋਂ ਆ ਰਹੀਆਂ ਸੰਗਤਾਂ, ਇਲਾਕੇ ਦੀਆਂ ਨਹੀਂ, ਪੂਰੇ ਪੰਜਾਬ ਦੀਆਂ ਨਹੀਂ, ਪੂਰੇ ਦੇਸ਼ ਦੀਆਂ ਜਾਣਦੀਆਂ। ਕਿ ਜਦੋਂ ਵੀ ਕੋਈ ਆਉਂਦਾ ਮੇਲੇ ਦੇ ਉੱਤੇ ਯਾਤਰਾ ਲੈ ਕੇ ਜਾਂਦੇ ਹਾਂ ਅਸੀਂ, ਗੱਡੀਆਂ ਦਾ ਪ੍ਰਬੰਧ ਹੁੰਦਾ, ਸੰਗਤਾਂ ਪੂਰੀ ਤਰ੍ਹਾਂ ਜਾਣਦੀਆਂ। ਤੁਸੀਂ ਸਰਵਾ ਕਰਕੇ ਪਿੰਡ ਤੋਂ ਹੀ ਪੁੱਛ ਸਕਦੇ, ਪਿੰਡ ਵਾਲੇ ਜਾਣਦੇ ਆ। ਅਸੀਂ ਅੱਜ ਤੱਕ ਕਿਸੇ ਯਾਤਰਾ ਦੇ ਵਿੱਚ ਕਿਸੇ ਕੋਲੋਂ, ਸੰਗਤ ਦੇ ਕੋਲੋਂ ਇੱਕ ਰੁਪਈਆ ਕਿਰਾਏ ਦੇ ਰੂਪ ਦੇ ਵਿੱਚ ਵੀ ਨਹੀਂ ਲੈਂਦੇ, ਕਿਸੇ ਦੇ ਕੋਲੋਂ ਕੋਈ ਲੰਗਰ ਦੀ ਸੇਵਾ ਵੀ ਨਹੀਂ ਲੈਂਦੇ। ਸਾਡੇ ਅੱਜ ਤੱਕ ਪੰਤਾਲੀ ਮੇਲੇ ਹੋ ਚੁੱਕੇ ਆ ਜੀ, ਜੋ ਸਾਲ ਬਾਅਦ ਅਸੀਂ ਕਰਾਉਂਦੇ ਹਾਂ। ਤਕਰੀਬਨ ਤਕਰੀਬਨ ਕਿਸੇ ਵੀ ਮੇਲੇ ਦੀ ਸਾਡੀ ਇੱਕ ਵੀ ਪਰਚੀ ਨਹੀਂ ਕਿਸੇ ਤੋਂ ਕੱਟੀ ਗਈ ਕਿ ਅਸੀਂ ਪਰਚੀਆਂ ਕੱਟ ਕੇ ਫੇਰ ਮੇਲੇ ਵਾਸਤੇ ਪੈਸੇ ਇਕੱਠੇ ਕਰੀਏ। ਕਿਸੇ ਨੂੰ ਅਸੀਂ ਇਸ ਤਰ੍ਹਾਂ ਦਾ ਸੁਨੇਹਾ ਵੀ ਨਹੀਂ ਦੇਈਦਾ ਕਿ ਸਾਡੇ ਕੋਲ ਮੇਲਾ ਹੈ, ਕਿਸੇ ਤਰ੍ਹਾਂ ਦੀ ਸੇਵਾ ਸੇਵਾ ਕਰੋ। ਜਿਹਨੇ ਕਰਨੀ ਹੋਵੇ ਉਹ ਕਰ ਦਵੇ, ਜਿਹਨੇ ਨਹੀਂ ਕਰਨੀ ਉਹਦਾ ਵੀ welcome ਜੀ। ਬਾਕੀ ਸਾਰੇ ਪ੍ਰਬੰਧ ਉਸ ਸ਼ਿਵ ਭੋਲੇ ਭੰਡਾਰੀ ਮਾਂ ਪਾਰਬਤੀ ਦੇ ਬਹੁਤ ਸੋਹਣੇ ਕੀਤੇ ਹੋਏ ਜੀ। ਰਹਿਣੇ ਨੂੰ ਸਾਰਿਆਂ ਦੇ ਪ੍ਰਬੰਧ ਆ, ਲੰਗਰ ਹਾਲ ਦਾ ਪ੍ਰਬੰਧ ਆ, ਸਾਰੀ ਸਟੇਜ ਆਪਣੀ ਬਣੀ ਹੋਆ ਪੱਕੀ। ਬਹੁਤ ਸੋਹਣਾ ਮੇਲਾ ਹੁੰਦਾ ਜੀ। ਔਰ ਜਿੱਦਾਂ ਪਰਮਾਤਮਾ ਨੇ ਸਾਨੂੰ ਖੁਸ਼ੀਆਂ ਦਿੱਤੀਆਂ, ਸਾਡੀਆਂ ਸੰਗਤਾਂ ਨੂੰ ਖੁਸ਼ੀਆਂ ਦਿੱਤੀਆਂ, ਇਸੇ ਤਰ੍ਹਾਂ ਪਰਮਾਤਮਾ ਸਾਰੇ ਸੰਸਾਰ ਨੂੰ ਖੁਸ਼ੀਆਂ ਦੇਵੇ।
ਜਿੱਦਾਂ ਬਾਬਾ ਜੀ ਹੁਣ ਮੈਂ ਕਈ ਡੇਰੇ ਦੇਖੇ ਆ, ਤੁਹਾਡੇ ਕੋਲ ਪ- ਅਸੀਂ ਆਈਦਾ ਆ, ਪਰ ਅਸੀਂ ਇੱਕ ਗੱਲ ਦੇਖੀ ਦੀ ਆ ਵੀ ਤੁਸੀਂ ਅਹ, ਕੋਈ ਗਰੀਬ ਦੀ ਕੁੜੀ ਹੋ ਗਈ ਜਾਂ ਕੋਈ ਮੇ- ਮੇਲੇ ਕਰਾਉਣ ਵਾਲਾ ਜਾਂ ਕੋਈ ਟੂਰਨਾਮੈਂਟ ਕਰਾਉਣ ਵਾਲਾ ਜਾਂ ਕੋਈ ਹੋਰ ਕਈ ਤਰ੍ਹਾਂ ਦੇ ਜਿਹੜੇ ਸਮਾਜ ਸੇਵੀ ਕੰਮ ਆ, ਉਹ ਵੀ ਤੁਸੀਂ ਨਾਲ ਨਾਲ ਕਰਦੇ ਆ।
ਬਿਲਕੁਲ ਕਰਨੇ ਚਾਹੀਦੇ ਜੀ। ਦੇਖੋ, ਜਦੋਂ ਪਰਮਾਤਮਾ ਨੇ ਆਪਾਂ ਨੂੰ ਭੇਜਿਆ ਧਰਤੀ ਦੇ ਉੱਤੇ, ਤੇ ਮੈਂ ਪਹਿਲਾਂ ਦੱਸਿਆ ਨਾ ਕਿ ਜੋ ਜੋ ਕਰਨਾ ਉਹ ਕਰਾਣੇ ਹਾਰਾ ਤਾਂ ਹੋਰ ਕੋਈ ਆ, ਆਪਾਂ ਥੋੜ੍ਹੀ ਕਰ ਰਹੇ ਹਾਂ। ਲੇਕਿਨ ਦਾਸ ਦੀ ਹਮੇਸ਼ਾ ਹੀ ਇਹ ਸੋਚ ਹੁੰਦੀ ਆ, ਮੇਰੇ ਪਰਿਵਾਰ ਦੀ ਸੋਚ ਹੁੰਦੀ ਆ, ਮੇਰੇ ਮਿਸਿਜ ਦਾ ਖੁਦ ਦਾ ਕਹਿਣਾ, ਮੇਰੇ ਬੱਚੇ ਕਹਿੰਦੇ ਰਹਿੰਦੇ ਆ, ਮੇਰੇ ਮੁੰਡੇ ਕਹਿੰਦੇ ਰਹਿੰਦੇ, ਮੇਰੀਆਂ ਬੇਟੀਆਂ ਕਹਿੰਦੀਆਂ ਰਹਿੰਦੀਆਂ ਕਿ ਡੈਡੀ ਜੀ ਚਾਹੇ ਕੁਛ ਵੀ ਹੋ ਜਾਵੇ, ਆਇਆ ਸਵਾਲੀ ਖਾਲੀ ਮੁੜ ਕੇ ਨਹੀਂ ਜਾਣਾ ਚਾਹੀਦਾ, ਚਾਹੇ ਥੋੜ੍ਹਾ ਹੀ ਕਰਿਓ, ਸਾਰਿਆਂ ਨੂੰ ਖੁਸ਼ ਕਰਕੇ ਤੋਰਿਓ। ਤੇ ਪਰਮਾਤਮਾ ਦੀ ਕਿਰਪਾ ਬਣੀ ਰਵੇ ਜੀ। ਅੱਜ ਤੱਕ ਜਿੰਨਾ ਵੀ ਕੋਈ ਆਇਆ ਆਪਾਂ ਸਵਾਲ ਹੱਲ ਕਰਕੇ ਤੋਰਿਆ। ਚਾਹੇ ਕਿਸੇ ਨੇ ਟੂਰਨਾਮੈਂਟ ਕਰਾਉਣਾ ਹੋਵੇ, ਇਲਾਕੇ ਤੋਂ ਜਾਣਕਾਰੀ ਲੈ ਲਿਓ, ਚਾਹੇ ਕਿਸੇ ਲੜਕੀ ਦਾ ਵਿਆਹ ਆ ਗਰੀਬ ਦਾ, ਚਾਹੇ ਕਿਸੇ ਤਰ੍ਹਾਂ ਦਾ ਕੋਈ ਮੇਲਾ ਆ, ਚਾਹੇ ਕਿਸੇ ਨੇ ਕੋਈ ਲੰਗਰ ਲਾਉਣਾ, ਚਾਹੇ ਕੋਈ ਵੀ ਧਾਰਮਿਕ ਕੰਮ ਹੋਵੇ, ਇਹ ਨਹੀਂ ਕਿ ਮੇਰੇ ਪਿੰਡ ਦੇ ਵਿੱਚ, ਇਲਾਕੇ ਦੇ ਵਿੱਚ ਕਿਤੇ ਵੀ, ਤੇ ਸੰਯੋਗ ਪੂਰਾ ਰਹਿੰਦਾ ਜੀ। ਵੱਧ ਚੜ੍ਹ ਕੇ ਅਸੀਂ ਸੰਯੋਗ ਕਰਦੇ ਹਾਂ, ਕਿਉਂਕਿ ਅਸੀਂ ਸੰਸਾਰ ਦੇ ਨਾਲ ਹਾਂ, ਅਸੀਂ ਕੋਈ ਸੰਸਾਰ ਤੋਂ ਬਾਹਰੇ ਥੋੜ੍ਹੀ ਹਾਂ। ਸੰਸਾਰ ਨੂੰ ਸਾਡੀ ਜ਼ਰੂਰਤ ਸ਼ਾਇਦ ਘੱਟ ਹੋਵੇ, ਪਰ ਸਾਨੂੰ ਸੰਸਾਰ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਪਰਮਾਤਮਾ ਸਾਡੀ ਹੈਲਪ ਕਰ ਰਿਹਾ ਤੇ ਪਰਮਾਤਮਾ ਸਾਡੇ ਕੋਲੋਂ ਸਿਰਫ ਲੋਕਾਂ ਦੀ ਹੈਲਪ ਕਰਾ ਰਿਹਾ, ਕਰਨੇ ਵਾਲੇ ਅਸੀਂ ਨਹੀਂ ਹੈਗੇ। ਸਾਡੇ ਕੋਲੋਂ ਕਰਾਉਣੇ ਵਾਲਾ ਕੋਈ ਹੋ ਰਿਹਾ ਪਿੱਛੇ, ਉਹ ਦੇ ਰਿਹਾ, ਅਸੀਂ ਉਹਦੇ ਕੋਲੋਂ ਫੜ ਕੇ ਅੱਗੇ ਕਿਸੇ ਦੀ ਝੋਲੀ ਦੇ ਵਿੱਚ ਪਾ ਦਈਦਾ, ਬਸ ਨਾ ਹੀ ਆਪਣਾ ਹੁੰਦਾ। ਕਰੇ ਕਰਾਵੇ ਆਪੇ ਆਪ, ਮਾਨਸ ਕੇ ਕੁਛ ਨਾ ਹੀ ਹੱਥ। ਅਸੀਂ ਕਿਸੇ ਲਈ ਕੀ ਕਰਨਾ ਜੀ ਮਹਾਰਾਜ, ਸਾਡਾ ਤਾਂ ਪ੍ਰਬੰਧ ਸਾਰਾ ਉਹਦੇ ਹੱਥ ਹੈ।
ਹਾਂਜੀ ਬਾਬਾ ਜੀ, ਅਖੀਰ ਅ, ਇਲਾਕੇ ਦੀ ਸੰਗਤਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਦੇਖੋ ਜੀ, ਇਲਾਕੇ ਦੀਆਂ ਸੰਗਤਾਂ ਨੂੰ ਹੱਥ ਜੋੜ ਕੇ ਇੱਕੋ ਹੀ ਬੇਨਤੀ ਆ ਕਿ ਸਾਰਿਆਂ ਦੇ ਉੱਤੇ ਪਰਮਾਤਮਾ ਦੀ ਕਿਰਪਾ ਬਣੀ ਰਹੇ, ਪਿਆਰ ਨਾਲ ਰਹੋ, ਸਾਰਿਆਂ ਦਾ ਅਦਬ ਸਤਿਕਾਰ ਕਰੋ, ਸਾਰੇ ਧਰਮਾਂ ਦਾ ਅਦਬ ਸਤਿਕਾਰ ਕਰੋ, ਕਿਉਂਕਿ ਬੰਦਾ ਬੰਦੇ ਨੂੰ ਬੰਦੇ ਵਰਗਾ ਪਹਿਚਾਣੋ। ਬੰਦੇ ਨੇ ਪਰਮਾਤਮਾ ਨੂੰ ਖੁਦ ਬਣਾ ਕੇ ਧਰਤੀ ਤੇ ਭੇਜਿਆ ਹੈ ਤੇ ਪਿਆਰ ਨਾਲ ਰਹਿਣ ਲਈ ਭੇਜਿਆ ਹੈ। ਹੱਥ ਜੋੜ ਕੇ ਬੇਨਤੀ ਹੈ ਕਿ ਕਿਸੇ ਵੀ ਕੰਮ ਦੇ ਵਿੱਚ ਸੰਯੋਗ ਜ਼ਰੂਰ ਕਰਿਆ ਕਰੋ। ਦੇਖਿਓ ਕਿਤੇ ਭੁਲੇਖੇ ਨਾਲ ਕਿਸੇ ਦਾ ਵਿਰੋਧ ਨਾ ਕਰਿਓ, ਕੁਛ ਹਾਸਲ ਨਹੀਂ ਹੁੰਦਾ ਜੀ।